ਨੈਕਸਟ ਪਰਫਾਰਮੈਂਸ ਲੈ ਕੇ ਆ ਰਹੇ ਹਾਂ। ਆਜੋ ਜੀ ਖੁਆਇਸ਼, ਆਜੋ ਆਜੋ ਜਲਦੀ। ਖੁਆਇਸ਼ ਪੈਨ ਡਰਾਈਵ ਦੇ ਵਿੱਚ ਗਾਣਾ ਹੈ ਖੁਆਇਸ਼। ਨੈਕਸਟ ਪਰਫਾਰਮੈਂਸ ਬੱਚੀ ਨਾ ਖੁਆਇਸ਼, ਉਹ ਜਦੋਂ ਪੂਰਾ ਹੋਊਗਾ ਉਦੋਂ ਦੇਖਾਂਗੇ, ਹੈ ਨਾ? ਰੈਡੀ? ਪਲੀਜ਼ ਖੁਆਇਸ਼ ਦਾ ਟਰੈਕ ਲਗਾ।
ਨੇ ਮੇਰੇ ਹਾਏ ਚਾਰ ਕਿੱਲੇ ਜੋ ਕੋਲ ਨੇ ਮੇਰੇ, ਕਿਉਂ ਕਰਵਾਉਂਦੀ ਗਹਿਣੇ ਨੀ ਜੇ ਕਿਤੇ ਬਾਜੀ।
ਤੁਸੀਂ ਵੀ ਰਿਸਪੈਕਟਡ ਮੈਮ ਮੈਂਡੀ ਦੇ ਮਮਾ, ਪਲੀਜ਼ ਤੁਸੀਂ ਵੀ ਆ ਜਾਓ। ਮੈਂਡੀ।
ਰਾਤ ਨੂੰ ਮੈਂ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੇ ਸੁੱਟ ਕੇ, ਮਾਰਾਂ ਜਦੋਂ ਵੀ ਪਏ ਡਿੱਗਦੇ ਨੇ ਟੁੱਟ ਕੇ, ਅੰਬਰਾਂ ਤੋਂ ਤਾਰੇ ਵੀ ਪਏ ਡਿੱਗਦੇ ਨੇ ਟੁੱਟ ਕੇ। ਓਏ ਅੱਗ ਪਾਣੀਆਂ 'ਚ ਮੈਂ ਮਰ ਗਈ, ਪਾਣੀਆਂ 'ਚ ਹਾਣੀ।
ਥੋੜਾ ਜਿਹਾ ਮੈਂ Song ਸੁਣਾਉਣੀ ਆ, ਠੀਕ ਹੈ? ਇੱਕ ਗੱਲ ਹੋਰ ਕਹਿਣ ਲੱਗੇ ਸਾਰੀਆਂ ਭੈਣਾਂ ਨੇ, ਜੇ ਤੁਸੀਂ ਇੱਥੇ ਆ ਕੇ ਨੱਚੋ ਤਾਂ ਵਧੀਆ ਗੱਲ, ਬੈਠੇ ਤਾਂ ਆਪਾਂ ਘਰੇ ਵੀ ਰਹਿੰਦੇ ਆ, ਹਨਾ? ਤੀਆਂ ਦਾ ਇਹ ਹੁੰਦਾ ਕਿ ਨੱਚ ਨੂੰ ਮਾਏ ਤੇ ਵਿੱਚ ਬਾਕੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਮੈਂ ਸਾਂਭ ਬੁੱਕਲ ਵਿੱਚ ਰੱਖੀਆਂ। ਹੋ ਗਿਣਵੇਂ ਦਿਨਾਂ ਦੀਆਂ ਸਾਂਝਾਂ ਦੇ ਬਾਬਲ ਅਸਾਂ ਸਿਦਕਾਂ ਨਾਲ ਹੰਢਾਈਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਕਲੈਪ ਕਰਕੇ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ, ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਉਹ ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ। ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਉਹ ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ।
ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱ- ਔਰ ਪੇਕਿਆਂ ਦੇ ਪਿੰਡ, ਪੇਕਾ ਮੇਰਾ ਬਠਿੰਡਾ ਔਰ ਬਠਿੰਡੇ ਸ਼ਹਿਰ।
ਕਰਕੇ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਉਹ ਗੇੜਾ ਦੇ ਦੇ ਤੂੰ ਮੁਟਿਆਰੇ ਲੰਮੀ ਬਾਂਹ ਕਰਕੇ। ਤੇਰੀ ਜਿਹੀ ਨੂੰ ਵੀ ਮੈਂ ਟਿੱਚ ਨਾ ਜਾਣਦੀ,
ਮੈਂ ਟਿੱਚ ਨਾ ਜਾਣਦੀ।
ਤੇਰੇ ਜਿਹੀ ਨੂੰ ਵੀ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ। ਸਾਰੇ ਤਾਂ ਗਹਿਣੇ ਮੇਰੇ ਮਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਤਵੀ ਦੀ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਠੀਕ ਹੈ।
ਜਿੰਨੇ ਵੀ ਬੱਚੇ ਜ਼ਰੂਰਤਮੰਦ ਬੱਚੇ ਹੁੰਦੇ ਆ, ਉਹਨਾਂ ਵਾਸਤੇ ਸਾਡੀ ਸੁਸਾਇਟੀ ਵੱਲੋਂ ਐਜੂਕੇਸ਼ਨ ਦੇ ਨਾਲ ਨਾਲ ਸਟੇਸ਼ਨਰੀ ਵੀ ਫ੍ਰੀ ਦਿੱਤੀ ਜਾਂਦੀ ਹੈ। ਮੈਂ ਤੁਹਾਨੂੰ ਇੱਥੇ ਆਪਣੇ ਬਾਰੇ ਨਹੀਂ, ਇੱਕ ਸਕੀਮ ਬਾਰੇ ਦੱਸਣ ਆਈ ਹਾਂ ਜੋ ਕਿ ਗੌਰਮੈਂਟ ਤਰਫੋਂ ਪੰਦਰਾਂ ਸਾਲਾਂ ਤੋਂ ਚੱਲ ਰਹੀ ਹੈ। ਜਿਹੜੀਆਂ ਬੱਚੀਆਂ, ਜਿਹੜੀਆਂ ਲੇਡੀਜ਼ ਆਪਣੇ ਪਤੀ ਗਵਾ ਚੁੱਕੀਆਂ ਤੇ ਜਿਹੜੀਆਂ ਬੱਚੀਆਂ ਤੇ ਬੱਚਿਆਂ ਦੇ ਫਾਦਰ ਨਹੀਂ ਹੈ ਤੇ ਉਹਨਾਂ ਦੀ ਏਜ ਅਠਾਰਾਂ ਸਾਲ ਤੋਂ ਘੱਟ ਹੈ, ਉਹ ਬੱਚੇ ਇਹ ਸਕੀਮ ਲੈ ਸਕਦੇ। ਚਾਰ ਹਜ਼ਾਰ ਰੁਪਏ ਮਹੀਨਾ ਦੀ ਪੈਨਸ਼ਨ ਹੁੰਦੀ ਹੈ। ਇਹ ਪੈਨਸ਼ਨ ਦੇ ਫਾਰਮਸ ਮੇਰੇ ਕੋਲ ਵੀ ਅਵੇਲੇਬਲ ਨੇ ਤੇ ਜੇ ਕਿਸੇ ਨੂੰ ਕੰਟੈਕਟ ਮੇਰਾ ਚਾਹੀਦਾ ਤਾਂ ਮਨਪ੍ਰੀਤ ਮੈਮ ਤੋਂ ਲੈ ਸਕਦੇ ਨੇ। ਤੇ ਜਿਹੜੇ ਫਾਰਮਸ ਨੇ, ਇਹ ਸੈਕਟਰੀਏਟ ਦੇ ਵਿੱਚ ਤਿੰਨ ਸੌ ਤੇਰਾਂ ਐਮ, ਪਲੀਜ਼ ਨੋਟ ਕਰੋ, ਤਿੰਨ ਸੌ ਤੇਰਾਂ ਐਮ ਸੈਕਟਰੀਏਟ ਦੇ ਵਿੱਚ ਬਾਲ ਸੁਰੱਖਿਆ ਵਿਭਾਗ ਆਫਿਸ ਹੈ। ਉੱਥੋਂ ਫ੍ਰੀ ਆਫ ਕੋਸਟ ਇਹ ਫਾਰਮਸ ਅਵੇਲੇਬਲ ਨੇ ਤੇ ਹਰ ਬੱਚੇ ਦੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਦੋ ਬੱਚਿਆਂ ਨੂੰ ਫੈਮਿਲੀ ਦੇ ਵਿੱਚ ਚਾਰ ਹਜ਼ਾਰ ਰੁਪਏ ਮਹੀਨਾ, ਮਤਲਬ ਅੱਠ ਹਜ਼ਾਰ ਦੋ ਬੱਚਿਆਂ ਦਾ ਹੋ ਜਾਂਦਾ ਹੈ। ਉਹ ਪੈਨਸ਼ਨ ਫ੍ਰੀ ਆਫ ਕੋਸਟ ਦਿੱਤੀ ਜਾਂਦੀ ਹੈ।
ਕੱਢ ਦਿਓ ਜੀ, ਕੱਢ ਦਿਓ। ਸੌਣ ਵੀਰ ਇਕੱਠੀਆਂ ਕਰੇ, ਬਾਦੋਂ ਚਤਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਬਾਦੋਂ ਚਤਰੀ ਵਿਛੋੜੇ ਪਾਵੇ।